ਲਓ ਵੀ ਦੋਸਤੋ, ਅੱਜ ਹੋ ਗਈ ਠੰਡ। ਅੱਜ ਤਰੀਕ ਹੋ ਗਈ 27/6/2024, ਟਾਈਮ 7 ਵਜੇ ਆ ਤੇ ਮੌਸਮ ਨੇ ਲੈ ਲਈ ਕਰਵਟ। ਅੱਜ ਪਟਿਆਲੇ ਵਾਲੀ ਸਾਈਡ ਮੀਂਹ ਪਈ ਜਾਂਦਾ ਕਹਿੰਦੇ, ਤੇ ਆਪਣੇ ਜ਼ਿਲ੍ਹੇ 'ਚ ਬਠਿੰਡੇ 'ਚ ਹਵਾ ਆ ਗਈ ਹੈ ਪੂਰੀ ਚੜ੍ਹ ਕੇ ਇੱਧਰੋਂ। ਉਹ ਦੇਖੋ ਇੱਧਰੋਂ, ਇੱਧਰਲੀ ਸਾਈਡ ਰਹਿ ਗਿਆ ਪਟਿਆਲਾ। ਪਟਿਆਲੇ ਉੱਧਰ ਦੇ ਮੀਂਹ ਪਿਆ ਅੱਜ ਤੇ ਆਪਣੇ ਹਵਾ ਆ ਗਈ ਠੰਡੀ। ਇਹ ਵੀ ਵਿਚਾਰੀਆਂ ਨੂੰ ਗਰਮੀ ਬਹੁਤ ਸੀਗੀ, ਬੱਕਰੀਆਂ ਨੂੰ ਵੀ, ਇਹਨਾਂ ਨੂੰ ਵੀ ਰਾਹਤ ਹੋਈ ਆ ਕੁਛ ਨਾ ਕੁਛ। ਇਹਨਾਂ ਨੇ ਹੁਣ ਦਾਣਾ ਪਾਣੀ ਛਕਿਆ ਵਿਆ ਇੱਕ ਵਾਰੀ, ਹੁਣ ਇਹਨਾਂ ਨੂੰ ਪਾਇਆ ਨੀਰਾ ਸੁੱਕਾ। ਤੇ ਜੇ ਮੀਂਹ ਆਇਆ, ਲੋੜ ਪਈ ਤਾਂ ਅੰਦਰ ਬੰਨਾਂਗੇ, ਨਹੀਂ ਇੱਥੇ ਖੜੀਆਂ ਠੰਡ ਦੇ ਵਿੱਚ। ਅੱਜ ਮੇਰਾ ਇਰਾਦਾ ਜੇ ਮੀਂਹ ਆ ਜੇ ਤਾਂ ਸਮਾਂ ਇਹਨਾਂ ਨੂੰ ਇੱਥੇ ਹੀ ਨਹਾਉਣ ਦਿਆਂਗੇ, ਮੀਂਹ 'ਚ ਨਵਾ ਕੇ ਅੰਦਰ ਬੰਨਾਂਗੇ ਅੱਜ। ਊਂ ਤਾਂ ਰੌਲਾ ਪਾਉਂਦੀਆਂ ਹੁੰਦੀਆਂ ਮੀਂਹ ਜਦੋਂ ਆ ਜੇ, ਉਦੋਂ ਬਹੁਤ ਰੌਲਾ ਪਾਉਂਦੀਆਂ ਇਹ। ਅੱਜ ਮੈਂ ਕਿਹਾ ਚੱਲ ਇਹਨਾਂ ਨੂੰ ਵੇਖਦੇ ਆਂ ਵੀ ਕਣੀਆਂ ਆਈਆਂ ਤਾਂ ਨਵਾ ਹੀ ਦਿਆਂਗੇ ਮੀਂਹ ਦੇ ਵਿੱਚ। ਤੇ ਪਾਣੀ ਰੱਖਿਆ ਜਿਹੜਾ ਆਪਾਂ ਇਹਨਾਂ ਨੂੰ, ਇਹਦੇ ਪਾਣੀ ਦੇ ਵਿੱਚ ਪਾਈ ਆਪਾਂ ਬਰੋਟੋਨ। ਅੱਜ ਗੁੜ ਨਹੀਂ ਪਾਇਆ ਗਾ, ਬਰੋਟੋਨ ਪਾਈ ਵੀ ਆ। ਬਰੋਟੋਨ ਦੇ ਨਾਲ ਭੁੱਖ ਵੱਧਦੀ ਆ, ਹਾਜ਼ਮਾ ਸਹੀ ਰਹਿੰਦਾ। ਕਈ ਲਿੱਸੇ ਪਸ਼ੂ ਵੀ ਰਾਜੀ ਕਰ ਦਿੰਦੀ ਹੈ। ਜਦੋਂ ਸਹੀ ਭੁੱਖ ਲੱਗਣ ਲੱਗ ਪੈਂਦੀ ਹੈ, ਪਸ਼ੂ ਤੰਦਰੁਸਤ ਹੋ ਜਾਂਦੇ ਆ। ਤੇ ਬਈ ਅੱਜ ਤਾਂ ਮੌਸਮ ਬਣ ਗਿਆ ਬਹੁਤ ਸੋਹਣਾ, ਹਵਾ ਚੱਲਦੀ ਹੈ ਪੂਰੀ ਘੈਂਟ। ਜਿਹੜੀ ਆ ਬਰਕੈਨ ਆ, ਇਹ ਸਾਨੂੰ ਥੋੜ੍ਹਾ ਜਿਹਾ ਮਾਰ ਗਈ ਆ, ਡਾਹਣਾ ਟੁੱਟ ਗਿਆ ਇਹਦਾ ਹਨੇਰੀ ਨਾਲ। ਇਹਦੀ ਛਤਰੀ ਸੀ ਗੋਲ, ਫੁੱਲ ਗੋਲ ਛਤਰੀ ਸੀਗੀ ਇਹਦੀ, ਤੇ ਡਾਹਣਾ ਟੁੱਟਣ ਕਰਕੇ ਹੁਣ ਬੱਕਰੀਆਂ ਨੂੰ ਇੱਧਰਲੇ ਪਾਸਿਓਂ, ਚੜ੍ਹਦੇ ਵਾਲੇ ਪਾਸਿਓਂ ਜਦੋਂ ਧੁੱਪ ਆਉਂਦੀ ਆ, ਦੁਪਹਿਰ ਤੱਕ ਇੱਥੇ ਧੁੱਪ ਰਹਿੰਦੀ, ਇੱਥੇ ਸਾਨੂੰ ਪਿੰਜਰੇ ਪੁੰਜਰੇ ਲਾ ਕੇ ਛਾਂ ਕਰਨੀ ਪੈਂਦੀ ਹੈ। ਜੇ ਅੰਦਰ ਬੰਨ੍ਹਦੇ ਆ ਬਰਾਂਡੇ 'ਚ ਤਾਂ ਨਹੀਂ ਲੋਟ ਆਉਂਦਾ ਕੰਮ, ਉੱਥੇ ਖੜ੍ਹਦੀਆਂ ਨਹੀਂ ਕਿਉਂਕਿ ਗਿੱਝੀਆਂ ਨਹੀਂ ਅੰਦਰ, ਬਾਹਰ ਹੀ ਗਿੱਝੀਆਂ ਹੋਈਆਂ ਇਹ। ਫਿਰ ਇੱਥੇ ਸਾਨੂੰ ਇਹ ਰੱਖਣੀਆਂ ਪੈਂਦੀਆਂ, ਛਾਂ ਛੂੰ ਕਰ ਦਿੰਦੇ ਆ। ਵੈਸੇ ਹੁਣ ਸਾਡਾ ਇਰਾਦਾ ਬਣਿਆ ਹੋਇਆ ਵੀ ਅਸੀਂ ਇੱਥੇ ਵੰਝੀਆਂ ਗੱਡ ਕੇ ਇਸ ਜਗ੍ਹਾ ਦੇ ਵਿੱਚ, ਤੇ ਉਹ ਉੱਥੇ ਦੋ ਕੁ ਉੱਤੇ ਵੰਝੀਆਂ ਪਾ ਕੇ ਬਾਂਸ ਦੀਆਂ, ਪੱਤਲ ਪਾ ਕੇ ਤੇ ਛਾਂ ਕਰਾਂਗੇ ਇਹਨਾਂ ਨੂੰ, ਛਾਂ ਕਰ ਦਿਆਂਗੇ ਉੱਪਰ। ਆਹ ਦੇਖੋ, ਆਹ ਸਾਡੀ ਬੱਕਰੀ ਹੈ, ਮੋਢਾ ਸਾਰਿਆਂ ਦਾ ਇਹ। ਇਹਦੀ ਫਿਰ ਆਹ ਪੱਠ ਆ ਗਈ ਆ, ਉਹ ਚਿੱਟੀ ਪਹਿਲੇ ਸੂਏ ਦੀ ਆ, ਤੇ ਆਹ ਤੀਜੇ, ਘੱਟੋ ਘੱਟ ਤੀਜੇ ਚੌਥੇ ਸੂਏ ਦੀ ਆ, ਹਾਂ, ਜਿਹੜੀ ਲਾਲ ਗੁਲਦਾਰ ਦੀ ਆ। ਤੇ ਲਾਲ ਗੁਲਦਾਰ ਦੀ ਉਹ ਆ ਗਈ ਪਰਲੀ ਪੱਠ, ਉਹ ਪਹਿਲਣ ਸੂਈ ਵੀ ਆ। ਫੇਰ ਆਹ ਦੂਜੇ ਸੂਏ ਦੀਆਂ ਲਾਲ ਗੁਲਦਾਰ ਦੀ ਇੱਕ ਆਹ ਖੜੀ ਆ, ਇੱਕ ਫਿਰਦੀ ਹੋਣੀ ਆ ਪਰੇ ਚਰਦੀ, ਇੱਕ ਉਹ ਰੂਬੀ ਖੜੀ ਆ। ਰੂਬੀ ਫੇਰ ਇਹਦੀ ਆ ਗਈ ਲਾਲ ਦੀ, ਹੁਣ ਵਾਲੇ ਸੂਏ ਦੀ, ਹੁਣ ਫੇਰ ਸੂਣ ਵਾਲੀ ਦੁਬਾਰਾ, 12 ਦਿਨ ਹੋ ਗਏ ਗੱਭਣ ਹੋਈ ਨੂੰ। ਤੇ ਰੂਬੀ ਆ ਖੜੀ। ਰੂਬੀ, ਤੂੰ ਮੱਝਾਂ ਤੇ ਹੀ ਰਿਹਾ ਕਰ। ਇਹ ਰਹਿੰਦੀ ਮੱਝਾਂ ਤੇ, ਮੱਝਾਂ ਦੇ ਵੀ ਖੁਰਕ ਹੁੰਦੀ ਆ ਤੇ ਇਹਨੂੰ ਵੀ ਵਧੀਆ ਊਂਟੇ ਮਿਲਦੇ ਆ, ਮੱਝਾਂ ਤੇ ਚੜ੍ਹ ਜਾਂਦੀ ਆ। ਇੱਕ ਉਹ ਭੱਜ ਗਈ। ਆ ਗਏ ਸਾਡੇ ਮੱਖੀ ਚੀਨੇ।
ਮੱਖੀ ਚੀਨਾ ਬੱਕਰਾ ਸਾਡਾ ਬੀਟਲ ਦੇ ਵਿੱਚ, ਆਹ ਕ੍ਰਾਸ ਹੋ ਗਿਆ। ਬੀਟਲ ਬੱਕਰੀ ਸੀ ਤੇ ਬਰਬਰਾ ਬੱਕਰਾ ਕ੍ਰਾਸ ਕਰ ਗਿਆ ਸੀ, ਉਹਨੂੰ ਪਤਾ ਨਹੀਂ ਲੱਗਿਆ ਸਾਨੂੰ। ਇਹ ਆ ਗਿਆ ਦੋਗਲਾ ਬੱਚਾ, ਇਹ ਆਪਾਂ ਖੱਸੀ ਕਰਾਇਆ ਹੋਇਆ, ਇਹਨੂੰ ਖੱਸੀ ਕਰਾ ਕੇ ਰੱਖ ਲਿਆ। ਇੱਕ ਆਹ ਬੀਟਲ ਪੱਠ ਆ ਗਈ, ਇੱਕ ਆਹ ਨਿੱਕੀ ਆ ਗਈ ਸਾਡੀ ਹੋਰ ਪੱਠ, ਆਹ ਬੀਟਲ ਆ ਗਈ। ਬਸ ਐਂ ਖੁਰਨੀ ਦੇ ਵਿੱਚ ਥੋੜ੍ਹਾ ਜਿਹਾ ਕੰਮ ਖਰਾਬ ਕਰਦੀਆਂ ਇਹ, ਜਦੋਂ ਵਿੱਚ ਖੜ੍ਹੀਆਂ ਰਹਿੰਦੀਆਂ ਮੀਂਗਣਾ ਕਰ ਦਿੰਦੀਆਂ ਕਈ ਵਾਰੀ, ਪਰ ਊਂ ਰਹਿੰਦੀ ਬਚਤੀ ਆ, ਕਿਰਪਾ ਹਜੇ ਤੱਕ ਤਾਂ ਵੀ ਨਹੀਂ ਕਰਦੀਆਂ, ਕਿਤੇ ਕਿਤੇ ਕਰ ਵੀ ਜਾਂਦੀਆਂ, ਐਡੀ ਵੀ ਨਹੀਂ ਗੱਲ ਵੀ ਭਲੀਆਂ ਮਾਨਸ ਵੀ ਨਹੀਂ ਗੀਆਂ ਇਹ। ਬਸ ਘਰੇ ਫਿਰਦੀਆਂ ਸੋਹਣੀਆਂ ਲੱਗਦੀਆਂ ਬਈ ਇਹ, ਰੌਣਕ ਲੱਗੀ ਰਹਿੰਦੀ ਆ ਘਰ ਦੇ ਵਿੱਚ। ਆਮਦਨੀ ਵੀ ਆ, ਰੌਣਕ ਵੀ ਆ, ਸਾਰਾ ਕੁਛ ਹੀ ਆ, ਆਪਦਾ ਵੀ ਥੋੜ੍ਹਾ ਦਿਲ ਲੱਗਿਆ ਰਹਿੰਦਾ। ਲੋ ਵੀ ਦੋਸਤੋ, ਮੀਂਹ ਗਿਆ ਆ ਤੇ ਬੱਕਰੀਆਂ ਆਪਣੀਆਂ ਬਰਕੈਣ ਥੱਲੇ ਬੰਨ੍ਹੀਆਂ ਸੀ, ਉਹ ਉੱਥੇ ਫਿਰ ਖੜ੍ਹੀਆਂ ਹੀ ਨਹੀਂ ਆ। ਮੈਂ ਤਾਂ ਸੋਚਿਆ ਸੀ ਵੀ ਨਵ੍ਹਾ ਲਾਂਗੇ ਚੱਲ ਉਹਨਾਂ ਨੂੰ ਮੀਂਹ 'ਚ ਅੱਜ, ਉਹਨਾਂ ਨੇ ਚੱਕਤਾ ਰੌਲਾ, ਉਹ ਸਾਨੂੰ ਬੰਨ੍ਹਣੀਆਂ ਪੈ ਗਈਆਂ ਅੰਦਰ। ਹੁਣ ਕੱਲੀਆਂ ਰਹਿ ਗਈਆਂ ਮੱਝਾਂ ਬਾਹਰ ਤੇ ਬੱਕਰੀਆਂ ਚੱਕ ਕੇ ਕਰਤੀਆਂ ਸੀ ਅੰਦਰ। ਤੇ ਮੀਂਹ ਨੇ ਲਾਤੀ ਰੌਣਕ ਅੱਜ, ਮੀਂਹ ਪੂਰਾ ਲਹਿ ਪਿਆ ਹੁਣ। ਚੱਲ ਜਿੰਨਾ ਆਊਗਾ ਉਨਾ ਹੀ ਸਹੀ ਹੈ ਨਾ, ਜਾਣੀ ਕਿ ਫਸਲਾਂ ਦੇ, ਝੋਨਿਆਂ ਦੇ, ਮੱਕਾਂ ਦੇ ਗੋਭ 'ਚ ਪਾਣੀ ਤਾਂ ਪਊਗਾ। ਰੇਤਾ ਚੜ੍ਹਿਆ ਸੀ ਜਿਹੜਾ, ਉਹ ਦਰਖਤਾਂ ਤੋਂ ਲਹਿ ਗਿਆ, ਹਰੇ ਦਿਸਣ ਲੱਗ ਪਏ ਦਰਖਤ, ਵਧੀਆ ਸੋਹਣੇ ਲੱਗਦੇ ਆ। ਤੇ ਗਰਮੀ ਬਹੁਤ ਜ਼ਿਆਦਾ ਰਿਕਾਰਡ ਤੋੜ ਸੀ ਕੱਲ੍ਹ, ਬਹੁਤ ਹੁੰਮਸ ਸੀਗੀ, ਬਹੁਤ ਮੁੜਕਾ ਆਉਂਦਾ ਸੀਗਾ। ਤੇ ਆਹ ਲਾਤੀ ਰੱਬ ਨੇ ਰੌਣਕ ਤੇ ਪਸ਼ੂਆਂ ਦੇ ਵੀ ਜਾਨ 'ਚ ਜਾਨ ਆ ਗਈ, ਮੱਝਾਂ ਨਹਾਈ ਜਾਂਦੀਆਂ ਮੌਜ ਨਾਲ। ਆਹ ਦੇਖੋ, ਬਹੁਤ ਬੁਰਾ ਹਾਲ ਸੀਗਾ। ਚੱਲ ਰਾਹਤ ਕਰੀ ਆ, ਜਿਹਨੂੰ ਕਹਿੰਦੇ ਆ ਅਸਥਾਈ ਰਾਹਤ। ਗਰਮੀ ਦੇ ਵਿੱਚ ਇਹ ਅਸਥਾਈ ਰਾਹਤ ਹੁੰਦੀ ਆ, ਸਥਾਈ ਨਹੀਂ। ਤੇ ਸਾਡਾ ਮਨੀ ਪਲਾਂਟ ਵੀ ਗਰਮੀ ਨਾਲ ਮੱਚਿਆ ਪਿਆ ਸੀਗਾ, ਇਹ ਵੀ ਚੱਲ ਪਊਗਾ ਹੁਣ ਇੰਨੇ ਨਾਲ। ਚੱਲ, ਧੰਨਵਾਦ ਦੋਸਤੋ।